ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗੋਬਿੰਦਪੁਰਾ ਗੁੱਗਾ ਜਾਹਰ ਪੀਰ ਸਪੋਰਟਸ ਕਲੱਬ ਵੱਲੋਂ ਜਿਹੜਾ ਕਿ ਹਰ ਇੱਕ ਸਾਲ ਨਸ਼ਿਆਂ ਤੋਂ ਪਰਹੇਜ਼ ਇੱਕ ਸੰਗੀ ਸੋਚ ਨੂੰ ਲੈ ਕੇ ਪਿੰਡ ਦੇ ਜਿਹੜੇ ਨੌਜਵਾਨ ਨੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ, ਵੱਖ-ਵੱਖ ਕਲੱਬਾਂ ਦੇ ਸਹਿਯੋਗ ਨਾਲ, ਸਮੂਹ ਨਗਰ ਦੇ ਸਹਿਯੋਗ ਨਾਲ, ਸੋ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਅਸੀਂ ਹਰ ਇੱਕ ਸਾਲ ਦੇਖਦੇ ਹਾਂ। ਸੋ ਅੱਜ ਇਹਨਾਂ ਨੇ ਨਿੱਕੀ ਜਿਹੀ ਇੱਕ ਕੋਸ਼ਿਸ਼ ਕਰਕੇ ਪੂਰੇ 20-22 ਪਿੰਡਾਂ ਦੇ ਵਿੱਚ ਇੱਕ ਪੂਰੇ ਭਾਰਤ ਦੇ ਵਿੱਚ ਆਪਾਂ ਕਹਿ ਸਕਦੇ ਇੱਕ ਮਿਸਾਲ ਪੈਦਾ ਕਰ ਦਿੱਤੀ। ਸੋ ਆਓ ਅੱਜ ਆਪਾਂ ਗੱਲ ਕਰਦੇ ਹਾਂ ਪਿੰਡ ਦੇ ਨੌਜਵਾਨਾਂ ਨਾਲ ਤੇ ਜਿਹੜੇ ਅੱਜ ਦੇ ਸਾਡੇ ਮੁੱਖ ਬੁਲਾਰੇ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਜਿਹੜੀ ਅੱਜ ਨਸ਼ਿਆਂ ਦੇ ਵਿੱਚ ਲੋਕ, ਜਿਹੜੇ ਅੱਜ ਨਵੀਂ ਪਨੀਰੀ ਆ, ਉਹ ਨਸ਼ਿਆਂ ਦੀ ਦਲਦਲ ਵਿੱਚ ਫਸੀ ਹੋਈ ਆ। ਸੋ ਇਹ ਇੱਕ ਚੰਗਾ ਉਪਰਾਲਾ, ਨਸ਼ਿਆਂ ਤੋਂ ਬਚਣ ਲਈ ਹਰ ਇੱਕ ਪਿੰਡ ਦੇ ਵਿੱਚ ਵਾਲੀਬਾਲ, ਫੁੱਟਬਾਲ ਦੇ ਮੈਚ, ਕ੍ਰਿਕਟ ਦੇ ਮੈਚ, ਕਬੱਡੀ ਦੇ ਮੈਚ ਕਰਵਾਉਣੇ ਚਾਹੀਦੇ ਨੇ। ਸੋ ਸਵੇਰੇ ਉੱਠ ਕੇ ਜਿਹੜੀਆਂ ਕਸਰਤਾਂ ਵੀ ਕਰਨੀਆਂ ਚਾਹੀਦੀਆਂ ਨੇ। ਸੋ ਆਓ ਗੱਲ ਕਰਦੇ ਹਾਂ ਸਾਡੇ ਬਹੁਤ ਹੀ ਰਿਸਪੈਕਟਡ, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਜੀ, ਜਿਹੜੇ ਕਿ ਅੱਜ ਆਪਣੇ ਪਿੰਡ ਗੋਬਿੰਦਪੁਰਾ ਦੇ ਵਿੱਚ ਹਾਜ਼ਰੀ ਲਗਵਾਉਣ ਪਹੁੰਚੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਸ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੁਨੇਹਾ ਦੇਣੇ ਚਾਹੁੰਦੇ ਹੋ ਕਿ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ ਵੀ ਉਹ ਆਪਣੇ ਕੰਮਾਂ ਕਾਰਾਂ ਨੂੰ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਅੱਜ ਕੱਲ੍ਹ ਦੇ ਮਾਹੌਲ ਹੀ ਐਸਾ ਹੋਇਆ ਪਿਆ ਕਿ ਇੰਸਟਾਗ੍ਰਾਮ, ਫੇਸਬੁੱਕ, WhatsApp ਜੋਗਾ ਹੀ ਰਹਿ ਗਏ ਬੱਚੇ, ਇਹ ਇਸ ਰੁਝਾਨ ਵੱਲ ਕਿਉਂ ਨਹੀਂ ਵਧ ਰਹੇ? ਸੋ ਉਹਨਾਂ ਬਾਰੇ ਤੁਸੀਂ ਕੀ ਕਹਿਣਾ, ਖੇਡਾਂ ਬਾਰੇ ਕੀ ਕਹੋਗੇ?
ਸੋ ਇਹ ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਮੀਡੀਆ ਦਾ ਇੱਥੇ ਪਹੁੰਚਣ ਤੇ ਮੈਂ ਜੀ ਆਇਆਂ ਨੂੰ ਕਰਦਾ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਵੱਲੋਂ ਅਤੇ ਨਗਰ ਪੰਚਾਇਤ ਗੋਬਿੰਦਪੁਰਾ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਜੀ ਆਇਆਂ ਨੂੰ। ਔਰ ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਨੌਜਵਾਨ ਪੀੜ੍ਹੀ, ਨੌਜਵਾਨ ਪੀੜ੍ਹੀ ਸਭ ਤੋਂ ਵੱਡੀ ਨਲਾਇਕੀ ਆ ਜੀ ਸਰਕਾਰਾਂ ਦੀ। ਔਰ ਇਹ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਅੱਜ ਸਾਡੇ ਬੱਚੇ ਇੰਸਟਾਗ੍ਰਾਮ ਤੇ ਲੱਗੇ ਹੋਏ ਨੇ, ਅੱਜ ਸਾਡੇ ਬੱਚੇ ਫੇਸਬੁੱਕ ਤੇ ਲੱਗੇ ਹੋਏ ਨੇ, ਅੱਜ ਸਾਡੇ ਬੱਚੇ WhatsApp ਤੇ ਲੱਗੇ ਹੋਏ ਨੇ। ਕਿਉਂਕਿ ਜਦੋਂ ਇਹਨਾਂ ਨੂੰ ਕੰਮਕਾਰ ਮਿਲੇ, ਇਹਨਾਂ ਨੂੰ ਰੁਜ਼ਗਾਰ ਮਿਲੇ, ਇਹਨਾਂ ਨੂੰ ਨੌਕਰੀ ਮਿਲੇ, ਤਾਂ ਇਹ ਆਪਣੇ ਆਪ ਹੀ ਉੱਧਰ ਆਪਣੇ ਕੰਮ ਲੱਗੇ ਰਹਿਣ, ਉਹ ਇਹਨਾਂ ਦੇ ਵਿੱਚ ਆਉਣ ਹੀ ਨਾ। ਇਸ ਲਈ ਮੇਰੀ ਇਹ ਹਰ ਇੱਕ ਨਾਗਰਿਕ ਨੂੰ ਬੇਨਤੀ ਆ ਕਿ ਨਸ਼ੇ ਤੋਂ ਨੌਜਵਾਨਾਂ ਨੂੰ ਬਚਾਉਣ ਦੇ ਲਈ ਸਰਕਾਰ ਨੇ, ਕਿਸੇ ਨੇ ਕੋਈ ਉਪਰਾਲਾ ਨਹੀਂ ਕਰਨਾ, ਉਹ ਨਾ ਅੱਜ ਤੱਕ ਕਿਸੇ ਨੇ ਕੀਤਾ ਹੈ। ਮੈਂ ਨਾਗਰਿਕ ਨੇ ਜਿਹੜੇ ਪਿੰਡ ਦਾ, ਸ਼ਹਿਰ ਦਾ, ਗਲੀ ਦਾ, ਮੁਹੱਲੇ ਦਾ ਕੋਈ ਵੀ ਇਨਸਾਨ ਹੈ, ਚਾਹੇ ਉਹ ਭੈਣ ਆ, ਚਾਹੇ ਉਹ ਭਰਾ ਆ, ਉਹਨਾਂ ਨੂੰ ਆਪਣੇ ਆਪ ਜ਼ਿੰਮੇਵਾਰੀ ਲੈਣੀ ਪੈਣੀ ਆ ਕਿ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ, ਆਪਣੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਆਪ ਸਾਨੂੰ ਨਾਗਰਿਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਨਸ਼ਾ ਜਿਹੜਾ ਉਹ ਇੱਕ ਐਸਾ ਹੜ੍ਹ ਵਗ ਗਿਆ ਪੰਜਾਬ ਦੇ ਵਿੱਚ। ਹਰ ਰੋਜ਼ ਹਰ ਰੋਜ਼ ਦੋ ਮੌਤਾਂ 1 ਘੰਟੇ ਬਾਅਦ ਹੋ ਰਹੀਆਂ ਨੇ ਨਸ਼ੇ ਦੇ ਨਾਲ। ਇਹ ਮੈਂ ਨਹੀਂ, ਇਹ ਰਿਕਾਰਡ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਕਿ ਆਓ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਨਿਕਲ ਕੇ ਜਿਹੜਾ ਸਾਡਾ ਘਿਓ ਮੱਖਣਾ ਵਾਲਾ ਪੰਜਾਬ ਸੀ, ਘਿਓ ਮੱਖਣ ਖਾਂਦੇ ਸੀਗੇ ਔਰ ਦੁੱਧ ਪੀਂਦੇ ਸੀਗੇ, ਇੱਕ ਨਰੋਆ ਪੰਜਾਬ ਸੀ ਸਾਡਾ, ਇੱਕ ਸੋਨੇ ਦੀ ਚਿੜੀ ਸੀ ਸਾਡਾ ਪੰਜਾਬ। ਉਹ ਸੋਨੇ ਦੀ ਚਿੜੀ ਇਹ ਸਰਕਾਰਾਂ ਨੇ ਨਰਕ ਬਣਾ ਕੇ ਰੱਖਤਾ। ਇਹਨੂੰ ਸੋਨੇ ਦੀ ਚਿੜੀ ਦੁਬਾਰਾ ਬਣਾਉਣ ਵਾਸਤੇ ਸਾਨੂੰ ਆਪਣੇ ਆਪ ਜ਼ਿੰਮੇਵਾਰ ਬਣਨਾ ਪੈਣਾ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਇਸ ਨਗਰ ਨਿਵਾਸੀਆਂ ਦਾ, ਇਸ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਪਰਾਲਾ ਕੀਤਾ, ਅੱਜ ਕਿ੍ਕਟ ਟੂਰਨਾਮੈਂਟ ਕਰਵਾ ਕੇ ਨੌਜਵਾਨਾਂ ਨੂੰ ਸੇਧ ਦਿੱਤੀ ਆ ਕਿ ਨਸ਼ੇ ਤੋਂ ਦੂਰ ਰਹੋ।
ਸੋ thank you, ਸ਼ੁਕਰੀਆ, ਮਿਹਰਬਾਨੀ। ਸੋ ਇਹਦੇ ਨਾਲ ਹੀ ਸਾਡੇ ਬਹੁਤ ਹੀ ਰਿਸਪੈਕਟਡ ਬਾਈ ਜੀ ਬਲਕਾਰ ਸਿੰਘ ਰੈਸਲ, ਜਿਹੜੇ ਕਿ 125 ਪਿੰਡਾਂ ਦੇ ਵਿੱਚ ਨਸ਼ਿਆਂ ਨੂੰ ਰੋਕਣ ਲਈ ਜਿਹੜੇ ਕਿ ਲਗਾਤਾਰ ਲੱਗੇ ਹੋਏ ਨੇ, ਉਪਰਾਲੇ ਕਰ ਰਹੇ ਨੇ। ਸੋ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਨੇ 125 ਪਿੰਡਾਂ ਦੇ ਵਿੱਚ ਜਿਹੜੇ ਖੇਡ ਮੁਕਾਬਲੇ ਨੇ ਉਹ ਕਰਵਾਏ ਨੇ। ਸੋ ਆਓ ਜੀ ਬਲਕਾਰ ਸਿੰਘ ਰੈਸਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦੀ ਹਾਂ ਪਿੰਡ ਗੋਬਿੰਦਪੁਰਾ ਦਾ, ਜਿਨ੍ਹਾਂ ਨੇ ਮੈਨੂੰ ਉਰੇ ਆਉਣ ਦਾ ਮੌਕਾ ਦਿੱਤਾ, ਤੇ ਬਹੁਤ ਹੀ ਧੰਨਵਾਦੀ ਹਾਂ ਮੇਰੇ ਨਗਰ ਪੰਚਾਇਤ, ਮੇਰੇ ਵੱਡੇ ਵੀਰ ਹਰਮੇਸ਼ ਸਿਆਣਾ ਦੀ ਤੇ ਨਾਲ ਹੀ ਛੋਟੇ ਵੀਰ Sandeep kotti ਜੀ ਦਾ। ਔਰ ਮੈਨੂੰ ਬੜੀ ਖੁਸ਼ੀ ਆ ਵੀ ਪਿੰਡ ਗੋਬਿੰਦਪੁਰਾ ਦੇ ਵਿੱਚ ਇਹ ਕਿ੍ਕਟ ਟੂਰਨਾਮੈਂਟ ਛੋਟੇ ਛੋਟੇ ਬੱਚੇ ਨੇ ਕਰਾਇਆ, ਜਿਨ੍ਹਾਂ ਦੀ ਉਮਰ 17 ਸਾਲ ਤੋਂ ਘੱਟ ਹੈ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵਧੀਆ ਲਗਾਵ, ਮੇਰੇ ਦਿਲ ਨੂੰ ਸਕੂਨ ਮਿਲਿਆ ਅੱਜ ਵੀ ਆਉਣ ਵਾਲਾ ਜਿਹੜਾ ਸਾਡਾ ਪੰਜਾਬ ਹੈ ਉਹ ਨਸ਼ਿਆਂ ਤੋਂ ਬਚ ਕੇ ਨਰੋਆ ਪੰਜਾਬ ਹੋਏਗਾ। ਕਿਉਂਕਿ ਅੱਜ ਕੱਲ੍ਹ ਜਿਵੇਂ ਪਹਿਲਾਂ ਚੱਲ ਰਿਹਾ ਸੀ ਵੀ ਸਾਡੇ ਚਿੱਟਾ ਮੱਖਣ ਖਾਂਦੇ ਸੀ, ਚਿੱਟੀ ਲੱਸੀ ਪੀਂਦੇ ਸੀ, ਚਿੱਟਾ ਦੁੱਧ ਪੀਂਦੇ ਸੀ, ਤੇ ਸਰਕਾਰਾਂ ਦੀ ਨਲਾਇਕੀ ਕਾਰਨ ਇਹ ਚਿੱਟਾ ਨਸ਼ੇ ਦੇ ਵਿੱਚ ਤਬਦੀਲ ਕੀਤਾ ਸੀ। ਪਰ ਜਿਹੜਾ ਅੱਜ ਦਾ ਭਵਿੱਖ ਹੈ, ਛੋਟੇ ਨੰਨੇ ਮੁੰਨੇ ਬੱਚੇ ਨੇ ਜਿਹਨਾਂ ਦੀ ਉਮਰ 17 ਸਾਲ ਤੋਂ ਘੱਟ ਹੈ, ਉਹਨਾਂ ਨੇ ਟੂਰਨਾਮੈਂਟ ਕਰਾਇਆ। ਮੈਨੂੰ ਬੜਾ ਵਧੀਆ ਲੱਗਿਆ ਔਰ ਖੁਸ਼ੀ ਮਹਿਸੂਸ ਹੋਈ ਹੈ ਕਿ ਆਉਣ ਵਾਲਾ ਪੰਜਾਬ ਵੀ ਸਾਡਾ ਨਰੋਆ ਪੰਜਾਬ ਹੋਏਗਾ। ਜੇ ਇਸ ਤਰ੍ਹਾਂ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਛੋਟੇ ਛੋਟੇ ਟੂਰਨਾਮੈਂਟ ਹੋਣਗੇ ਤਾਂ ਹੀ ਅਸੀਂ ਓਲੰਪਿਕ ਤੱਕ ਜਾਵਾਂਗੇ, ਕਿਉਂਕਿ ਨਿੱਕੇ ਨਿੱਕੇ ਘਰਾਂ ਵਿੱਚ ਉੱਠੇ ਹਾਂ, ਬਹੁਤ ਦੂਰ ਜਾ ਕੇ ਹਟਾਂਗੇ। ਇਹ ਗੱਲਾਂ ਦੀਆਂ ਜਿਹੜੀਆਂ ਰਾਈਟਰ ਨੇ ਲਿਖੀਆਂ ਨੇ, ਇਹ ਤਾਂ ਹੀ ਸੱਚ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ ਕਿ ਬਲਕਾਰ ਸਿੰਘ, ਜਿਵੇਂ ਕਿ ਬੱਚੇ ਜਿਹੜੇ ਸਪੋਰਟਸ ਕੋਟੇ ਵਿੱਚ ਜਾ ਰਹੇ ਨੇ, ਜਿਹਨੇ ਕਿ ਅੱਜ ਨਿੱਕੇ ਨਿੱਕੇ ਉਪਰਾਲੇ ਕਰਕੇ ਜਿਨ੍ਹਾਂ ਨੂੰ ਸਪੋਰਟਸ ਕੋਟੇ ਜਿਵੇਂ ਐਡਮਿਸ਼ਨਾਂ ਜਾਂ ਕੋਈ ਸਰਕਾਰੀ ਨੌਕਰੀ ਵਾਸਤੇ, ਇਹਨਾਂ ਦਾ ਤੋਂ ਕੀ ਲੱਗਦਾ ਤੁਹਾਨੂੰ ਕਿ ਆਪਾਂ ਨੂੰ 5% 10% ਕੋਟਾ ਮਿਲ ਸਕਦਾ ਜਾਂ ਨਹੀਂ ਵੀ ਖੇਡ ਦੇ ਸਿਰ 'ਤੇ? ਉਹ ਵੀ ਸਾਡੇ ਨਾਲ ਇੱਕ ਦੋ ਗੱਲ ਜ਼ਰੂਰ ਸਾਂਝੀ ਕਰੋ।
ਬਹੁਤ ਬਹੁਤ ਵਧੀਆ ਸਵਾਲ ਪੈਦਾ ਤੁਸੀਂ ਕੀਤਾ ਹੈ, ਇਹ ਬਹੁਤ ਹੀ ਵਧੀਆ ਹੈ, ਕਿਉਂਕਿ ਦੇਖੋ ਹਰ ਇੱਕ ਚੀਜ਼ ਦਾ ਕੋਟਾ ਹੁੰਦਾ, ਜਿਸ ਤਰ੍ਹਾਂ SC quota ਹੈ, BC quota ਹੈ, ਹੈਂਡੀਕੈਪਡ ਕੋਟਾ, ਇਸ ਤਰ੍ਹਾਂ ਇੱਕ ਸਪੈਸ਼ਲ ਕੋਟਾ ਹੁੰਦਾ ਸਪੋਰਟਸ ਕੋਟਾ।
ਉਹਦੇ ਵਿੱਚ ਵੀ ਕਿਉਂਕਿ ਮੈਂ ਦੇਖਿਆ ਪਿਛਲੇ ਸਾਲ ਦੀ ਜਿਹੜੀ ਮੈਡੀਕਲ ਰਿਪੋਰਟ ਆਈ ਸੀ ਮੈਡੀਕਲ ਕਾਲਜ ਦੇ ਵਿੱਚ, ਉੱਥੇ ਕੋਈ ਸਪੋਰਟਸ ਖਿਡਾਰੀ ਹੈ ਨਹੀਂ ਸੀ, ਔਰ ਨਾ ਹੀ ਕੋਈ ਹੈਂਡੀਕੈਪ ਸੀ ਤੇ ਨਾ ਹੀ ਕੋਈ ਸਪੋਰਟਸ ਸੀ। ਸਾਰੇ ਪੜ੍ਹਾਈ ਤਾਂ ਕੀਤੀ, ਨੰਬਰ ਵਧੀਆ ਲਿੱਤੇ, ਪਰ ਜਦੋਂ ਸਪੋਰਟਸ ਦੀ ਗੱਲ ਆਈ ਤਾਂ ਉਹ ਸਾਰੀਆਂ ਸੀਟਾਂ ਖਾਲੀ ਪਈਆਂ ਸੀ ਮੈਡੀਕਲ ਦੇ ਵਿੱਚ ਵੀ। ਔਰ ਬੱਚਿਆਂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਕੋਟੇ ਵਿੱਚ ਜ਼ਰੂਰ ਭਾਗ ਲਓ, ਕੋਈ ਰੇਸ ਲਾਓ, ਰਨਿੰਗ ਕਰੋ, ਫੁੱਟਬਾਲ ਖੇਲੋ, ਕ੍ਰਿਕਟ ਖੇਲੋ, ਵਾਲੀਬਾਲ ਖੇਲੋ, ਕੋਈ ਨਾ ਕੋਈ ਗੇਮ ਅਟੈਚ ਰੱਖੋ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਨੌਕਰੀਆਂ ਵਿੱਚ ਵੀ ਇਹ ਚੀਜ਼ ਤੁਹਾਨੂੰ ਮਿਲੇ ਵੀ ਸਪੋਰਟਸ ਕੋਟਾ ਇੱਕ ਸਪੈਸ਼ਲ ਹੁੰਦਾ ਹੈ।
ਸੋ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ। ਇਸ ਦੇ ਨਾਲ ਹੀ ਸਾਡੇ ਪਿੰਡ ਦੇ ਮੁਖੀ ਸਾਬਕਾ ਸਰਪੰਚ ਸਾਹਿਬਾਨ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਤੁਹਾਡੇ ਪਿੰਡ ਅੱਜ ਛੋਟੇ ਬੱਚਿਆਂ ਵੱਲੋਂ ਬਹੁਤ ਵਧੀਆ ਜਿਹੜਾ ਕਿ ਹਰ ਇੱਕ ਸਾਲ ਇਹ ਵੈਸੇ ਤਾਂ ਉਪਰਾਲਾ ਕਰਿਆ ਜਾਂਦਾ, ਪਰ ਅੱਜ ਵੀ ਤੁਹਾਡੇ ਇੱਕ ਛੋਟੇ ਬੱਚਿਆਂ ਵੱਲੋਂ, ਕਹਿਣਗੇ ਰੱਬ ਦਾ ਰੂਪ ਹੁੰਦੇ ਨੇ ਬੱਚੇ, ਉਹਨਾਂ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਆ। ਸੋ ਇਸ ਕੋਸ਼ਿਸ਼ ਨੂੰ ਜਾਰੀ ਰੱਖਣ ਲਈ ਤੁਸੀਂ ਕੀ ਅੱਗੇ ਤੋਂ ਉਪਰਾਲੇ ਕਰੋਗੇ? ਸਾਡੇ ਸਰਪੰਚ ਸਾਹਿਬਾਨ ਨੂੰ ਬੇਨਤੀ ਆ।
ਅਸੀਂ ਤਾਂ ਸਭ ਤੋਂ ਪਹਿਲਾਂ ਇਹੀ ਕਹਿਣਾ, ਕਲੱਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨਸ਼ਿਆਂ ਵੱਲ ਜਾਂਦੀ ਪੀੜ੍ਹੀ, ਨੌਜਵਾਨ ਪੀੜ੍ਹੀ ਜਾਂਦੀ ਰੋਕੀ ਹੈ, ਜੇ ਖੇਡਾਂ ਵੱਲ ਪਾਈ ਹੈ, ਨਸ਼ਿਆਂ ਵੱਲ ਨਾ ਜਾਵੇ। ਸਭ ਤੋਂ ਵੱਧ ਤੋਂ ਵੱਧ ਧੰਨਵਾਦ ਕਲੱਬ ਦਾ।
ਸੋ thank you, ਸ਼ੁਕਰੀਆ, ਮਿਹਰਬਾਨੀ। ਇਸ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਬਾਈ ਜੀ, ਇੱਕ ਗੀਤਕਾਰ ਵੀ ਨੇ, ਇੱਕ ਕਲਾਕਾਰ ਵੀ ਨੇ, ਉਹਨਾਂ ਨਾਲ ਵੀ ਇੱਕ ਦੋ ਬੋਲ ਆਪਾਂ ਸਾਂਝੇ ਕਰਦੇ ਹਾਂ। ਸੋ ਬਾਈ ਜੀ, ਬਹੁਤ ਮੈਂ ਦੇਖਦਾ ਰਹਿਣਾ ਬਾਈ ਜੀ ਦੀ ਜਿਹੜੀ ਕਲਾ, ਕਲਮ 'ਚ ਜਾਨ ਆ। ਸੋ ਅੱਜ ਤੁਸੀਂ ਨਸ਼ਿਆਂ ਤੇ ਕੋਈ ਗੀਤ ਜਾਂ ਕੋਈ ਰਾਈਟ ਇਸ ਮਾਹੌਲ ਨੂੰ ਦੇਖ ਕੇ ਕੋਈ ਚੀਜ਼ ਲਿਖੀ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅੱਜ ਦਾ ਜਿਹੜਾ ਆਪਾਂ ਪ੍ਰੋਗਰਾਮ ਆ ਉਹ ਕੀਤਾ ਸਫਲ ਹੋ ਜਾਵੇ। ਸੋ ਆਓ ਜੀ, ਪੁਨੀਤ ਦੇ ਡੈਡੀ ਨਾਲ ਗੱਲ ਕਰਦੇ ਹਾਂ ਜੀ।
ਹਾਂਜੀ, ਅਸੀਂ ਤਾਂ ਬਹੁਤ ਧੰਨਵਾਦੀ ਹਾਂ ਜੀ ਰਮੇਸ਼ ਨਿਆਣਾ ਜੀ ਦੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸੁਝਾਅ ਦਿੱਤਾ ਹੈ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ। ਅਸੀਂ ਤਾਂ ਬੱਚਿਆਂ ਦਾ ਭਾਈ ਸਾਥ ਦਿੱਤਾ ਸਾਰਿਆਂ ਦਾ, ਜਿੱਦਾਂ ਇਹਨਾਂ ਨੇ ਉਪਰਾਲਾ ਕੀਤਾ। ਅਸੀਂ ਬੱਚਿਆਂ ਦੇ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ।